ਜਿਹੜਾ ਮੋਦੀ ਇੱਕੋ ਮੋਟਿਵ ਲੈ ਕੇ ਆਇਆ ਕਿ ਜਿਹੜਾ ਅਡਾਨੀ ਉਹ ਵੀ ਗੁਜਰਾਤ ਨੂੰ ਬਿਲੋਂਗ ਕਰਦਾ ਹੈ, ਅੰਬਾਨੀ ਵੀ ਗੁਜਰਾਤ ਨੂੰ ਬਿਲੋਂਗ ਕਰਦਾ ਹੈ। ਇਹਨੂੰ ਇਹ ਹੈ ਕਿ ਜਿੰਨੇ ਵੀ ਇਹ ਕਾਰਪੋਰੇਟ ਘਰਾਣੇ ਆ, ਇੰਡੀਆ ਸਾਰਾ ਸੌਂਪਦੀ ਆ। ਕਿੰਨੇ ਏਅਰਪੋਰਟ ਆ, ਪੱਚੀ ਪੱਚੀ ਸਾਲ ਲਈ ਲੀਜ਼ ਤੇ ਚਾੜਤੇ ਹੋਏ ਆ ਇਹਨੇ, ਠੀਕ ਆ। ਹੁਣ ਜਿਹੜੀ ਇਹਦੀ ਨਜ਼ਰ ਆਏ ਪੰਜਾਬ ਦੀ ਖੇਤੀ ਤੇ ਆ, ਔਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਪੰਜਾਬ ਦੀ ਇਕੋਨਮੀ ਐਗਰੀਕਲਚਰ ਬੇਸਡ ਆ ਔਰ ਪੰਜਾਬੀ ਅਣਖ ਵਾਲੇ ਆ, ਇਹ ਇਹਨੂੰ ਇਹਨੂੰ ਅਸੈਪਟ ਨਹੀਂ ਕਰਨਗੇ ਕਦੀ ਵੀ। ਰਾਜਸਥਾਨ ਦੇ ਵਿੱਚ ਇਹਨੇ ਮੁਸਲਮਾਨਾਂ ਦਾ ਜਿਹੜਾ ਟ੍ਰਿਪਲ ਤਲਾਕ ਦਾ ਕਾਨੂੰਨ ਆ, ਉਹ ਰੱਦ ਕੀਤਾ। ਜੰਮੂ ਕਸ਼ਮੀਰ ਦੇ ਵਿੱਚ ਵੀ ਤਿੰਨ ਸੌ ਸੱਤਰ ਰਿਵੋਕ ਕੀਤੀ, ਉਹ ਅਸੈਪਟ ਕਰ ਗਏ, ਕਿਉਂਕਿ ਉਹ ਬੋਲਣ ਉਹਨਾਂ ਨੂੰ ਇੰਨਾ ਕੁ ਉਲਝਾਇਆ ਹੋਇਆ ਵਾ ਕਿ ਉਹ ਆਪਣੀ ਦੋ ਟਾਈਮ ਦੀ ਰੋਟੀ ਤੋਂ ਬਾਹਰ ਕੋਈ ਸੋਚ ਹੀ ਨਹੀਂ ਸਕਦੇ। ਪਰ ਪੰਜਾਬ ਪੰਜਾਬ ਨੂੰ ਗੁਰੂਆਂ ਦਾ ਥਾਪੜਾ ਆ। ਹੁਣ ਪੰਜਾਬ ਨੇ ਦਿੱਲੀ ਘੇਰੀ ਆ ਜਾ ਕੇ, ਤੇ ਮੋਦੀ ਦੇ ਵੀ ਨੱਕ 'ਚ ਦਮ ਹੋਇਆ ਪਿਆ। ਅਮਿਤ ਸ਼ਾਹ ਕਦੀ ਗੱਲ ਕਰਨ ਨਹੀਂ ਆਉਂਦਾ, ਹੁਣ ਉਹ ਖੁਦ ਆਉਂਦਾ ਆ ਗੱਲ ਕਰਨ ਕਿਸਾਨਾਂ ਦੇ ਨਾਲ।
ਵੱਖਰੇ ਢੰਗ ਦੇ ਨਾਲ ਤੁਸੀਂ ਉੱਥੋਂ ਨਿਕਲੇ ਸੀਗੇ ਜਾਂ ਆਪਣੇ ਪਿੰਡ ਤੋਂ ਨਿਕਲੇ ਹਨਾ, ਜਾਂ ਰਸਤੇ ਦੇ ਵਿੱਚ ਲੋਕ ਮਿਲੇ ਤੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਵਿਊ ਲੱਗਾ, ਜਾਂ ਫਿਰ ਕਿਸੇ ਨੇ ਕੋਈ ਗੱਲ ਕੀਤੀ ਹੋਵੇ, ਜਾਂ ਫਿਰ ਆਪਣੇ ਆਪ 'ਚ ਕੁਝ ਮਹਿਸੂਸ ਹੋਇਆ?
ਬਸ ਇਹੀ ਹੈ, ਕਿਉਂਕਿ ਆਪ ਸਾਡੇ ਵਿੱਚ ਜਿਹੜਾ ਫਾਰਮਿੰਗ ਆਪਣਾ ਮਤਲਬ ਕਿੱਤਾ ਹੀ ਨਹੀਂ ਹੈ, ਸਾਡਾ ਇੱਕ ਕਲਚਰ ਵੀ ਹੈ ਸਾਰਾ ਕੁਝ, ਤੇ ਸਾਡਾ ਫਰਜ਼ ਬਣਦਾ ਹੈ ਕਿ ਜੋ ਪ੍ਰੋਟੈਸਟ ਚੱਲ ਰਿਹਾ ਐਟਲੀਸਟ ਉਹਨੂੰ ਥੋੜ੍ਹਾ ਬਹੁਤਾ ਅਸੀਂ ਵੀ ਹਾਈਲਾਈਟ ਕਰੀਏ ਜਿੰਨਾ ਕੁ ਹੋ ਸਕਦਾ।
ਕੀ ਕਹਿਣਾ ਚਾਹੋਗੇ ਮੋਦੀ ਸਰਕਾਰ?
ਮੋਦੀ ਸਰਕਾਰ ਨੂੰ ਇਹ ਹੈ ਕਿਉਂਕਿ ਕਿੰਨੇ ਲੋਕ ਤੰਗ ਆ। ਥੋੜ੍ਹੇ ਟਾਈਮ ਪਹਿਲਾਂ ਇਹਨਾਂ ਨੇ ਡੀਮੋਨੇਟਾਈਜੇਸ਼ਨ ਕੀਤੀ, ਕਿੰਨੇ ਲੋਕ ਤੰਗ ਸੀ। ਈਵਨ ਕਿ ਲੋਕਾਂ ਕੋਲ ਆਪਣੇ ਜਿਹੜੇ ਆਪਣੀ ਸੇਵਿੰਗ ਸੀ ਉਹ ਵੀ ਨਹੀਂ ਕਢਵਾ ਸਕੇ ਲੋਕ, ਕਿ ਸ਼ਰੇਆਮ ਧੱਕਾ ਆ। ਹੋਰ ਜਿਹੜਾ ਈਵੀਐਮ ਥਰੂ VOTING ਹੁੰਦੀ ਆ, ਜਿੰਨੇ ਡਿਵੈਲਪ ਕੰਟਰੀ ਆ ਕੈਨੇਡਾ, ਅਮਰੀਕਾ, ਉਹ ਨਹੀਂ ਇਹਨੂੰ ਅਡਾਪਟ ਕਰਦੇ ਈਵੀਐਮ ਨੂੰ, ਉਹ ਵੀ ਬੈਲਟ ਪੇਪਰ ਰਾਹੀਂ VOTING ਕਰਾਉਂਦੇ ਆ। ਪਹਿਲੀ ਗੱਲ ਤਾਂ ਉਹਨਾਂ ਨੂੰ ਸਲੂਟ ਆ ਜੀ, ਜਿਹੜੇ ਆਪਣਾ ਟੱਬਰ ਟੋਰ ਛੱਡ ਕੇ ਉੱਥੇ ਬੈਠੇ ਨੇ, ਠੰਡ ਦੇ ਵਿੱਚ ਜਾ ਕੇ ਬੈਠੇ ਆ। ਪਲੱਸ ਸੈਕਿੰਡ ਚੀਜ਼ ਕੀ ਆ ਕਿ ਜਿਹੜਾ ਸੋਸ਼ਲ ਮੀਡੀਆ ਉਹ ਬਹੁਤ ਵੱਡੀ ਪਾਵਰ ਆ ਅੱਜ ਕੱਲ੍ਹ, ਤੇ ਆਪਾਂ ਨੂੰ ਜਸਟ ਆ Facebook, Instagram ਤੱਕ ਲਿਮਟਿਡ ਨਹੀਂ ਰਹਿਣਾ ਚਾਹੀਦਾ। ਜਿੰਨੇ ਵੀ ਆਪਣੇ ਜਿਹੜੇ ਹੈਗੇ ਆ ਹੈਸ਼ਟੈਗ ਚਲਾਉਣਾ ਚਾਹੀਦਾ ਟਵਿੱਟਰ ਦੇ ਉੱਪਰ, ਕਿਉਂਕਿ ਇੱਕ ਯੂਨੀਵਰਸਲ ਵੋਇਸ ਆ ਟਵਿੱਟਰ। ਟਵਿੱਟਰ ਤੇ ਵੀ ਸਰਚ ਮਾਰੋ, ਫਾਰਮਿੰਗ ਲਿਖੋ, ਤਾਂ ਉਹਨਾਂ ਤੋਂ ਜ਼ਿਆਦਾ ਉੱਪਰ ਆ ਰਿਹਾ ਵਾ ਫਾਰਮਰ ਪ੍ਰੋਟੈਸਟ ਹਾਈਜੈਕ, ਕਿਉਂਕਿ ਮੋਦੀ ਦਾ ਜਿਹੜਾ ਹੈਗਾ ਆ IT cell ਆ, ਉਹ ਮਤਲਬ ਇੰਨਾ ਐਕਟਿਵ ਆ ਕਿ ਜਿਹੜਾ ਫਾਰਮਿੰਗ ਦਾ ਹੈਸ਼ਟੈਗ ਆ ਉਹਨੂੰ ਡਾਊਨ ਕਰਕੇ ਉਹਨਾਂ ਨੇ ਆਪਣਾ ਇੱਕ ਹੈਸ਼ਟੈਗ ਚੱਕਤਾ ਹੋਇਆ ਵਾ। ਈਵਨ ਕਿ ਖਾਲਸਾ ਏਡ ਆਪਣੀ ਕਿੰਨੀ ਵੱਡੀ ਸਿਰਮੌਰ ਸੰਸਥਾ ਆ, ਉਹ ਫੈਸਿਲਿਟੀਜ਼ ਦੇ ਰਹੀ ਆ, ਉਹਨਾਂ ਨੇ ਫਿਰ ਹੈਸ਼ਟੈਗ ਚੱਕਿਆ ਹੋਇਆ ਵਾ ਕਿ ਜਿਹੜੇ ਟੈਰਰਿਸਟ ਗਰੁੱਪ ਆ ਜਾਂ ਜਿਹੜੇ ਹੋਰ ਇੱਕ ਫਿਰਕੇ ਦਾ ਲੈ ਕੇ ਨਾ ਨਾਮ ਲੈ ਕੇ ਇਹਨੂੰ ਬਦਨਾਮ ਕੀਤਾ ਜਾ ਰਿਹਾ ਇਹਨੂੰ ਆਪਣੇ ਪ੍ਰੋਟੈਸਟ ਨੂੰ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਸੰਘਰਸ਼ ਕਮੇਟੀ ਜਿੰਦਾਬਾਦ।
Daily post Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ ਦੇਸ਼ ਭਰ ਦੇ ਵਿੱਚ ਵੱਖ-ਵੱਖ ਤਸਵੀਰਾਂ ਜਿਹੜੀਆਂ ਕਿਸਾਨੀ ਨਾਲ ਜੁੜੀਆਂ ਸਾਡੇ ਵੱਲੋਂ ਲਗਾਤਾਰ ਦਿਖਾਈਆਂ ਜਾ ਰਹੀਆਂ ਨੇ ਔਰ ਅੱਜ ਇੱਕ ਖੂਬਸੂਰਤ ਤਸਵੀਰ ਜਿਹੜੀ ਆ ਪੰਜਾਬ ਤੋਂ ਪੇਸ਼ ਕਰ ਰਹੇ ਹਾਂ, ਕਿਉਂਕਿ ਲਗਾਤਾਰ ਸਾਡੀ ਕਵਰੇਜ ਜਿਹੜੀ ਹੈਗੀ ਆ ਦਿੱਲੀ ਅ, ਅ, ਚੱਲ ਰਹੇ ਕਿਸਾਨ ਅੰਦੋਲਨ ਦੇ ਵੱਖ-ਵੱਖ ਮੋਰਚਿਆਂ ਤੋਂ ਦਿਖਾਈ ਜਾ ਰਹੀ ਸੀ ਔਰ ਅੱਜ ਦੀ ਪੰਜਾਬ ਦੀ ਤਸਵੀਰ ਉਹ ਤੁਹਾਨੂੰ ਦਿਖਾਵਾਂਗੇ, ਜਿਸ ਦੇ ਵਿੱਚ ਪੰਜਾਬ ਦਾ ਕਿਸਾਨੀ ਪ੍ਰਤੀ ਪ੍ਰੇਮ ਔਰ ਨੌਜਵਾਨਾਂ 'ਚ ਜਿੱਦਾਂ ਦਾ ਉਤਸ਼ਾਹ ਹੈਗਾ ਵਾ ਕਿਸਾਨੀ ਨਾਲ ਜੁੜਿਆ ਹੋਇਆ, ਸੋ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤਸਵੀਰਾਂ ਜਦੋਂ ਦੇਖੋਗੇ ਤਾਂ ਮੇਰੇ ਖਿਆਲ ਨਾਲ ਸਮਝ ਆਓਗੇ ਦਰਸ਼ਕ ਵੀ ਸਾਡੇ ਕਿ ਅਸੀਂ ਕਿੱਥੇ ਖਲੋਤੇ ਹਾਂ। ਔਰ ਇਸ ਸਮੇਂ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਉਹ ਇੱਕ ਅਜਿਹੇ ਵਿਆਹ ਦੀਆਂ ਨੇ ਜਿੱਥੇ ਸਾਰੀ ਦੀ ਸਾਰੀ ਬਰਾਤ ਜਿਹੜੀ ਹੈਗੀ ਆ ਉਹ ਕਿਸਾਨ ਏਕਤਾ ਜ਼ਿੰਦਾਬਾਦ ਦੇ ਜਿਹੜੇ ਬੈਨਰ ਹੈਗੇ ਆ, ਪੋਸਟਰ ਹੈਗੇ ਆ, ਉਹ ਲਗਾਏ ਗਏ ਉਹਨਾਂ ਵੱਲੋਂ ਔਰ ਝੰਡੇ ਲਗਾ ਕੇ ਜਿਹੜੀ ਬਰਾਤ ਹੈਗੀ ਆ ਉਹ ਆਈਗੀ। ਪਹਿਲਾਂ ਅਕਸਰ ਅਸੀਂ ਦੇਖਦੇ ਸੀਗੇ ਕਿ ਦੁਲਹਾ ਦੁਲਹਨ ਦਾ ਨਾਮ ਲਿਖਿਆ ਹੁੰਦਾ ਸੀਗਾ ਗੱਡੀ ਦੇ ਉੱਤੇ, ਉਹ ਸ਼ੀਟ ਲੱਗੀ ਹੁੰਦੀ ਸੀ, ਲੇਕਿਨ ਅੱਜ ਜਿਹੜਾ ਹੈਗਾ ਅਨੋਖੇ ਢੰਗ ਦਾ ਵਿਆਹ ਜਿਹੜਾ ਜਿਸ ਦੇ ਵਿੱਚ ਉਹ ਸ਼ੀਟ ਨਹੀਂ ਲੱਗੀ ਬਲਕਿ ਇੱਥੇ ਸ਼ੀਟ ਲੱਗੀ ਹੈ ਕਿਸਾਨ ਏਕਤਾ ਜ਼ਿੰਦਾਬਾਦ, ਆਈ ਸਪੋਰਟ ਫਾਰਮਰਸ। ਔਰ ਇਹ ਇੱਕ ਤਸਵੀਰ ਹੈਗੀ ਹੈ ਜਿਹੜੀ ਅਸੀਂ ਜ਼ਰੂਰ ਦਿਖਾਉਣਾ ਚਾਹਾਂਗੇ। ਪਹਿਲਾਂ ਤਾਂ ਸਾਡੇ ਨਾਲ ਜਿਹੜੀ ਮੌਜੂਦ ਇੱਥੇ ਜੋੜੀ ਹੈਗੀ ਉਹਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈਗਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵਿਆਹ ਦੀ।
Thank you ਬਹੁਤ ਬਹੁਤ।
ਕੀ ਕੰਸੈਪਟ ਕੀ ਹੈਗਾ, ਜਿਹੜਾ ਸੋਚ ਹੈਗੀ ਆ, ਕਿਸ ਤਰ੍ਹਾਂ ਸੋਚਦੇ ਹੋ ਜਾਂ ਕਿਸ ਤਰ੍ਹਾਂ ਸੋਚਿਆ ਇਸ ਬਾਰੇ?
ਕੰਸੈਪਟ ਇਹੀ ਹੈ ਜੀ, ਹੁਣ ਅ, ਸਾਰਿਆਂ ਨੂੰ ਪਤਾ ਹੈ ਕਿਉਂਕਿ ਇੰਟਰੋਡਿਊਸ ਕਰਨ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ ਮੋਦੀ ਗਵਰਨਮੈਂਟ ਦੇ ਅਗੇਂਸਟ ਪ੍ਰੋਟੈਸਟ ਚੱਲ ਰਹੇ ਆ ਪੂਰੇ ਇੰਡੀਆ ਦੇ ਵਿੱਚ। ਔਰ ਪਹਿਲਾਂ ਵੀ ਬੀਜੇਪੀ ਗਵਰਨਮੈਂਟਸ ਆਈਆਂ, ਇਹ ਨਹੀਂ ਕਿ ਫਸਟ ਟਾਈਮ, ਪਹਿਲਾਂ ਤਾਂ ਇੰਨਾ ਕੋਈ ਅਪੋਜ਼ ਨਹੀਂ ਕੀਤਾ ਕਿ ਇਹਨੇ ਵੀ ਬੀਜੇਪੀ ਗਵਰਨਮੈਂਟ ਨੂੰ, ਬਟ ਜਿਹੜਾ ਮੋਦੀ ਹੈ ਇੱਕੋ ਮੋਟਿਵ ਲੈ ਕੇ ਆਇਆ ਕਿ ਜਿਹੜਾ ਅਡਾਨੀ ਉਹ ਵੀ ਗੁਜਰਾਤ ਨੂੰ ਬਿਲੋਂਗ ਕਰਦਾ ਹੈ, ਅੰਬਾਨੀ ਵੀ ਗੁਜਰਾਤ ਨੂੰ ਬਿਲੋਂਗ ਕਰਦਾ ਆ। ਇਹਨੂੰ ਇਹ ਹੈ ਕਿ ਜਿੰਨੇ ਵੀ ਇਹ ਕਾਰਪੋਰੇਟ ਘਰਾਣੇ ਆ, ਇੰਡੀਆ ਸਾਰਾ ਸੌਂਪਦੀ ਆ। ਆਪਾਂ ਨੂੰ ਪਤਾ ਹੈ ਕਿ ਕਿੰਨੇ ਏਅਰਪੋਰਟ ਆ ਪੱਚੀ ਪੱਚੀ ਸਾਲ ਲਈ ਲੀਜ਼ ਤੇ ਚਾੜਤੇ ਹੋਏ ਆ ਇਹਨੇ, ਠੀਕ ਆ। ਹੁਣ ਜਿਹੜੀ ਇਹਦੀ ਨਜ਼ਰ ਆਏ ਪੰਜਾਬ ਦੀ ਖੇਤੀ ਤੇ ਆ, ਔਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਪੰਜਾਬ ਦੀ ਇਕੋਨਮੀ ਐਗਰੀਕਲਚਰ ਬੇਸਡ ਆ ਔਰ ਪੰਜਾਬੀ ਅਣਖ ਵਾਲੇ ਆ, ਇਹ ਇਹਨੂੰ ਇਹਨੂੰ ਅਸੈਪਟ ਨਹੀਂ ਕਰਨਗੇ ਕਦੀ ਵੀ। ਗੁਜਰਾਤ ਦੇ ਉਹਦੇ ਰਾਜਸਥਾਨ ਦੇ ਵਿੱਚ ਇਹਨੇ ਮੁਸਲਮਾਨਾਂ ਦਾ ਜਿਹੜਾ ਥ੍ਰੀ ਟ੍ਰਿਪਲ ਤਲਾਕ ਦਾ ਕਾਨੂੰਨ ਆ ਉਹ ਰੱਦ ਕੀਤਾ, ਉਹ ਵਿਚਾਰੇ ਅਸੈਪਟ ਕਰ ਗਏ। ਜੰਮੂ ਕਸ਼ਮੀਰ ਦੇ ਵਿੱਚ ਵੀ ਤਿੰਨ ਸੌ ਸੱਤਰ ਰਿਵੋਕ ਕੀਤੀ, ਉਹ ਅਸੈਪਟ ਕਰ ਗਏ, ਕਿਉਂਕਿ ਉਹ ਬੋਲਣ ਨਹੀਂ, ਉਹਨਾਂ ਨੂੰ ਇੰਨਾ ਕੁ ਉਲਝਾਇਆ ਹੋਇਆ ਵਾ ਕਿ ਉਹ ਆਪਣੀ ਦੋ ਟਾਈਮ ਦੀ ਰੋਟੀ ਤੋਂ ਬਾਹਰ ਕੋਈ ਸੋਚ ਹੀ ਨਹੀਂ ਸਕਦੇ। ਪਰ ਪੰਜਾਬ ਪੰਜਾਬ ਨੂੰ ਗੁਰੂਆਂ ਦਾ ਥਾਪੜਾ ਆ, ਠੀਕ ਆ, ਇਹ ਚੀਜ਼ ਅਸੈਪਟ ਨਹੀਂ ਕਰਨਗੇ। ਹੁਣ ਪੰਜਾਬ ਨੇ ਦਿੱਲੀ ਘੇਰੀ ਆ ਜਾ ਕੇ ਤੇ ਮੋਦੀ ਦੇ ਵੀ ਨੱਕ 'ਚ ਦਮ ਹੋਇਆ ਪਿਆ। ਅਮਿਤ ਸ਼ਾਹ ਕਦੀ ਗੱਲ ਕਰਨ ਨਹੀਂ ਆਉਂਦਾ, ਹੁਣ ਉਹ ਖੁਦ ਆਉਂਦਾ ਆ ਗੱਲ ਕਰਨ ਕਿਸਾਨਾਂ ਦੇ ਨਾਲ। ਸੋ ਸਾਡੀ ਅੱਜ ਮੈਰਿਜ ਆ, ਠੀਕ ਆ ਜੀ, ਤੇ ਤਾਂ ਕਰਕੇ ਜਿਹੜਾ ਸਾਡਾ ਹੁਣ ਮੇਨ ਪ੍ਰੋਟੈਸਟ ਚੱਲ ਰਿਹਾ ਵਾ, ਅਸੀਂ ਉਹੀ ਫਲੈਗ ਲੈ ਕੇ ਆਏ ਆ, ਉਹੀ ਝੰਡੇ ਲੈ ਕੇ ਆਏ ਆ ਔਰ hopefully as soon as possible ਉੱਥੇ ਜਾਵਾਂਗੇ ਵੀ ਮੈਰਿਜ ਫੰਕਸ਼ਨ ਅਟੈਂਡ ਕਰਨ ਤੋਂ ਬਾਅਦ।
ਜੀ। ਕਿੱਥੋਂ ਦੇ ਵਸਨੀਕ ਹੋ, ਕਿੱਥੋਂ ਦੇ ਰਹਿਣ ਵਾਲੇ?
ਸਾਡਾ ਪਿੰਡ ਬੁਲਾਰਾ ਆ ਜੀ, ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਤੇ ਅ, ਤਹਿਸੀਲ ਬਾਬਾ ਬਕਾਲਾ।
ਕਾਫੀ ਤਰ ਜੁੜੇ ਰਹਿੰਦੇ ਹੋ, ਕਹਿ ਸਕਦੇ ਹਾਂ ਕਿ ਅਪਡੇਟ ਜਿਹੜੀ ਹੈਗੇ ਅਪਡੇਟਡ ਰਹਿੰਦੇ ਹੋ। ਕਿਸਾਨੀ ਧਰਨਿਆਂ ਦੀ ਗੱਲ ਕਰੀਏ, ਮੋਰਚੇ ਦਾ ਪਹਿਲਾਂ ਗਏ ਉੱਥੇ ਦਿੱਲੀ?
ਅ, ਨਹੀਂ, ਮੈਂ ਨਹੀਂ ਗਿਆ, ਮੇਰੇ ਚਾਚਾ ਜੀ ਜਾ ਚੁੱਕੇ ਆਲਰੇਡੀ, ਪਿੱਛੇ ਖੜੇ ਨੇ ਤੁਹਾਡੇ, ਆਲਰੇਡੀ ਜਾ ਚੁੱਕੇ ਆ ਉਹ, ਤੇ ਅਸੀਂ ਵੀ ਜਾਵਾਂਗੇ ਜਿੰਨੀ ਜਲਦੀ ਹੋ ਸਕੇ ਹੁਣ ਸਾਰੇ, ਕਿਉਂਕਿ ਇਹ ਵੀ ਲਾਈਫ ਦਾ ਇੱਕ ਪਾਰਟ ਆ ਮੈਰਿਜ ਵੀ, ਸੋ ਕਾਰ ਵਿਹਾਰ ਪੂਰੇ ਕਰਨ ਤੋਂ ਬਾਅਦ ਅਸੀਂ ਵੀ ਜਾਵਾਂਗੇ ਐਸ ਸੂਨ ਐਸ ਪੋਸੀਬਲ ਉੱਥੇ ਜੀ।
ਜਲਦੀ ਉੱਥੇ ਵੀ ਪਹੁੰਚੋਗੇ।
ਸੋ ਕਿਸ ਤਰ੍ਹਾਂ ਅੱਜ ਦਾ ਮਾਹੌਲ ਦੀ ਜੇਕਰ ਗੱਲ ਕਰੀਏ ਤਾਂ ਜਦੋਂ ਵੱਖਰੇ ਢੰਗ ਦੇ ਨਾਲ ਤੁਸੀਂ ਉੱਥੋਂ ਨਿਕਲੇ ਸੀਗੇ ਜਾਂ ਆਪਣੇ ਪਿੰਡ ਤੋਂ ਨਿਕਲੇ ਹਨਾ, ਜਾਂ ਰਸਤੇ ਦੇ ਵਿੱਚ ਲੋਕ ਮਿਲੇ ਤੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਵਿਊ ਲੱਗਾ, ਜਾਂ ਫਿਰ ਕਿਸੇ ਨੇ ਕੋਈ ਗੱਲ ਕੀਤੀ ਹੋਵੇ ਜਾਂ ਫਿਰ ਆਪਣੇ ਆਪ 'ਚ ਕੁਝ ਮਹਿਸੂਸ ਹੋਇਆ ਹੋਵੇ?
ਆਪਣੇ ਆਪ 'ਚ <laughs> ਬਸ ਇਹੀ ਹੈ ਕਿਉਂਕਿ ਆਪ ਸਾਡੇ ਵਿੱਚ ਜਿਹੜਾ ਫਾਰਮਿੰਗ ਆਪਣਾ ਮਤਲਬ ਕਿੱਤਾ ਹੀ ਨਹੀਂ ਹੈ, ਸਾਡਾ ਇੱਕ ਕਲਚਰ ਵੀ ਹੈ ਸਾਰਾ ਕੁਛ, ਅਤੇ ਸਾਡਾ ਫਰਜ਼ ਬਣਦਾ ਹੈ ਕਿ ਜੋ ਪ੍ਰੋਟੈਸਟ ਚੱਲ ਰਿਹਾ ਐਟਲੀਸਟ ਉਹਨੂੰ ਥੋੜ੍ਹਾ ਬਹੁਤਾ ਅਸੀਂ ਵੀ ਹਾਈਲਾਈਟ ਕਰੀਏ ਜਿੰਨਾ ਕੁ ਹੋ ਸਕਦਾ ਹੈ।
ਸੋ ਕੋਸ਼ਿਸ਼ ਹੈਗੀ ਹੈ ਕਿ ਇਹਨੂੰ ਪ੍ਰੋਟੈਸਟ ਨੂੰ ਹਾਈਲਾਈਟ ਕਰੀਏ, ਉਸ ਤੋਂ ਬਾਅਦ ਫਿਰ ਰਵਾਨਗੀ ਹੋ ਰਹੀ ਦਿੱਲੀ ਨੂੰ।
ਹਾਂਜੀ, ਬਸ ਥੋੜ੍ਹੇ ਟਾਈਮ ਦਾ ਹੋਪਫੁਲੀ ਦਸ ਕੁ ਦਿਨ ਤੱਕ ਜਾਵਾਂਗੇ ਐਂਡ ਆਸ ਕਰਦੇ ਹਾਂ ਕਿ ਮੋਦੀ ਗੌਰਮੈਂਟ ਜਿਹੜੇ ਉੱਥੇ ਠੰਡ 'ਚ ਬੈਠੇ ਆ ਐਟਲੀਸਟ ਉਹਨਾਂ ਨੂੰ ਅੰਡਰਸਟੈਂਡ ਕਰੇ ਕਿ ਕਿੰਨੀ ਠੰਡ 'ਚ ਬੈਠੇ ਆ ਅਤੇ ਜਿਹੜੇ ਕਾਲੇ ਕਾਨੂੰਨ ਉਹਨਾਂ ਨੂੰ ਵਾਪਸ ਲਵੇ ਉਹਨਾਂ ਨੂੰ ਜਿੰਨੀ ਜਲਦੀ ਹੋ ਸਕੇ।
ਕੀ ਕੀ ਕਹਿਣਾ ਚਾਹੋਗੇ ਮੋਦੀ ਸਰਕਾਰ ਨੂੰ?
ਮੋਦੀ ਸਰਕਾਰ ਨੂੰ ਇਹ ਹੈ ਕਿਉਂਕਿ ਕਿੰਨੇ ਲੋਕ ਤੰਗ ਆ, ਥੋੜ੍ਹੇ ਟਾਈਮ ਪਹਿਲਾਂ ਇਹਨਾਂ ਨੇ ਡੀਮੋਨੇਟਾਈਜੇਸ਼ਨ ਕੀਤੀ, ਕਿੰਨੇ ਲੋਕ ਤੰਗ ਸੀ, ਈਵਨ ਕਿ ਲੋਕਾਂ ਕੋਲ ਆਪਣੇ ਜਿਹੜੇ ਆਪਣੀ ਸੇਵਿੰਗ ਸੀ ਉਹ ਵੀ ਨਹੀਂ ਕਢਵਾ ਸਕੇ ਲੋਕ, ਅਤੇ ਸਮਝ ਲੈਣਾ ਚਾਹੀਦਾ ਆ ਮੋਦੀ ਗੌਰਮੈਂਟ ਨੂੰ।
ਜੀ।
ਪਲੱਸ ਸੈਕਿੰਡ ਚੀਜ਼ ਇਹੀ ਆ ਕਿ ਸ਼ਰੇਆਮ ਧੱਕਾ ਆ। ਹੋਰ ਅੱਜ ਜਿਹੜਾ ਈ ਵੀ ਐਮ ਥਰੂ VOTING ਹੁੰਦੀ ਆ, ਜਿੰਨੇ ਡਿਵੈਲਪ ਕੰਟਰੀ ਆ ਕੈਨੇਡਾ, ਅਮਰੀਕਾ, ਉਹ ਨਹੀਂ ਇਹਨੂੰ ਅਡੋਪਟ ਕਰਦੇ ਈ ਵੀ ਐਮ ਨੂੰ, ਉਹ ਵੀ ਬੈਲਟ ਪੇਪਰ ਰਾਹੀਂ VOTING ਕਰਾਉਂਦੇ ਆ। ਪਰ ਇਹ ਸ਼ਰੇਆਮ ਧੱਕਾ ਇਹਨਾਂ ਦਾ ਜ਼ੋਰ ਚੱਲ ਰਿਹਾ ਵਾ। ਐਰਕਾ ਵੀ ਹੁਣ ਜਿੰਨੀ VOTING ਜਿੱਤਦੇ ਆ ਈ ਵੀ ਐਮ ਥਰੂ ਜਿੱਤਦੇ ਆ। ਅਤੇ ਜਿੰਨੀਆਂ ਇਹ ਕਿਸਾਨੀ ਦੇ ਨਾਲ ਨਾਲ ਇਹ ਵੀ ਚੀਜ਼ਾਂ ਹੈਗੀਆਂ, ਜਿਹੜਾ ਸਾਡਾ ਚੋਣ ਕਮਿਸ਼ਨ ਉਹਨੂੰ ਵੀ ਸਮਝਣਾ ਚਾਹੀਦਾ ਜਿਹੜੀ ਬੈਲਟ ਪੇਪਰ VOTING ਆ ਉਹਨੂੰ ਫਿਰ ਦੁਬਾਰਾ ਤੋਂ ਮਤਲਬ ਲਿਆਂਦਾ ਜਾਵੇ ਈ ਵੀ ਐਮ ਦੀ ਬਜਾਏ, ਕਿਉਂਕਿ ਹੈਕਿੰਗ ਚੱਲਦੀ, ਸਾਰਾ ਕੁਛ ਚੱਲਦਾ ਹੈ ਅਤੇ ਮੋਦੀ ਗੌਰਮੈਂਟ ਇੱਦਾਂ ਹੀ ਕਾਬਜ਼ ਹੁੰਦੀ ਰਹੂਗੀ ਜੇ ਈ ਵੀ ਐਮ ਕੰਟੀਨਿਊ ਰਹੀ ਤਾਂ।
ਅੱਛਾ, ਇੱਕ ਗੱਲ ਹੋਰ, ਜਿਹੜੇ ਕਿਸਾਨ ਭਰਾ ਇਸ ਕਹਿ ਸਕਦੇ ਹਾਂ ਕਿ news ਨੂੰ ਦੇਖ ਰਹੇ ਹੋਣ, ਇਸ ਕਵਰੇਜ ਨੂੰ ਦੇਖ ਰਹੇ ਹੋਣ, ਕੀ ਕਹਿਣਾ ਚਾਹੋਗੇ? ਕਿਉਂਕਿ ਉਹ ਵੀ ਬੜੀ ਆਸ ਰੱਖਦੇ ਆ ਕਿ ਪੰਜਾਬ ਦੇ ਵਿੱਚ ਜੇ ਅਸੀਂ ਇੱਥੇ ਬੈਠੇ ਹੈਗੇ ਆ, ਘਰਾਂ ਚੋਂ ਉੱਠ ਕੇ ਆਏ ਆ, ਤੇ ਪੰਜਾਬ ਦੇ ਵਿੱਚ ਵੀ ਜਿਹੜਾ ਪਿੱਛੇ ਪਿਆਰ ਹੈਗਾ ਲੋਕਾਂ ਦਾ ਉਹਨਾਂ ਨੂੰ ਮਿਲਦਾ ਰਹੇ, ਉਹਨਾਂ ਦੇ ਵਿੱਚ ਇੱਕ ਕਹਿ ਸਕਦੇ ਹਾਂ ਕਿ ਹੌਸਲਾ ਅਫਜ਼ਾਈ ਜਿਹੜੀ ਹੈਗੀ ਆ ਕਿਸ ਤਰ੍ਹਾਂ ਕਰਨਾ ਚਾਹੋਗੇ ਜਿਹੜੇ ਇਸ ਸਮੇਂ ਕਿਸਾਨ ਅੰਦੋਲਨ ਦੇ ਵਿੱਚ ਬੈਠੇ ਹੋਏ ਕਿਸਾਨ, ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਉਹਨਾਂ ਨੂੰ ਸਲਿਊਟ ਆ ਜੀ ਜਿਹੜੇ ਆਪਣਾ ਟੱਬਰ ਟੋਰ ਛੱਡ ਕੇ ਉੱਥੇ ਬੈਠੇ ਆ, ਨਹੀਂ ਠੰਡ ਦੇ ਵਿੱਚ ਜਾ ਕੇ ਬੈਠੇ ਆ। ਪਲੱਸ ਸੈਕਿੰਡ ਚੀਜ਼ ਕੀ ਆ ਕਿ ਜਿਹੜਾ ਸੋਸ਼ਲ ਮੀਡੀਆ ਉਹ ਬਹੁਤ ਵੱਡੀ ਪਾਵਰ ਆ ਅੱਜ ਕੱਲ੍ਹ, ਅਤੇ ਆਪਾਂ ਨੂੰ ਜਸਟ ਆ Facebook, Instagram ਤੱਕ ਲਿਮਟਿਡ ਨਹੀਂ ਰਹਿਣਾ ਚਾਹੀਦਾ। ਜਿੰਨੇ ਵੀ ਆਪਣੇ ਜਿਹੜੇ ਹੈਗੇ ਆ ਹੈਸ਼ਟੈਗ ਚਲਾਉਣਾ ਚਾਹੀਦਾ ਟਵਿੱਟਰ ਦੇ ਉੱਪਰ, ਕਿਉਂਕਿ ਇੱਕ ਯੂਨੀਵਰਸਲ ਵੋਇਸ ਆ ਟਵਿੱਟਰ, ਠੀਕ ਹੈ ਜੀ।
ਜੀ
ਹੁਣ ਈਵਨ ਕਿ ਜੇ ਤੁਸੀਂ ਟਵਿੱਟਰ 'ਤੇ ਵੀ ਸਰਚ ਮਾਰੋ ਫਾਰਮਿੰਗ ਲਿਖੋ ਤਾਂ ਉਹਨਾਂ ਤੋਂ ਜ਼ਿਆਦਾ ਉੱਪਰ ਆ ਰਿਹਾ ਵਾ ਫਾਰਮਰ ਪ੍ਰੋਟੈਸਟ ਹਾਈਜੈਕ, ਕਿਉਂਕਿ ਮੋਦੀ ਦਾ ਜਿਹੜਾ ਹੈਗਾ ਆ I T cell, ਹਾਂਜੀ I T cell ਆ, ਉਹ ਮਤਲਬ ਇੰਨਾ ਐਕਟਿਵ ਆ ਕਿ ਜਿਹੜਾ ਫਾਰਮਿੰਗ ਦਾ ਹੈਸ਼ਟੈਗ ਆ ਉਹਨੂੰ ਡਾਊਨ ਕਰਕੇ ਉਹਨਾਂ ਨੇ ਆਪਣਾ ਇੱਕ ਹੈਸ਼ਟੈਗ ਚੱਕਤਾ ਹੋਇਆ ਵਾ।
ਜੀ, hashtag change ਕਰਤਾ ਉਹਨਾਂ ਨੇ।
ਈਵਨ ਕਿ ਖਾਲਸਾ ਜਿਹੜਾ ਆਪਣੀ ਕਿੰਨੀ ਵੱਡੀ ਸਿਰਮੌਰ ਸੰਸਥਾ ਆ ਉਹ ਫੈਸਿਲਿਟੀਜ਼ ਦੇ ਰਹੀ ਆ, ਉਹ ਉਹਨਾਂ ਨੇ ਫਿਰ ਹੈਸ਼ਟੈਗ ਚੱਕਿਆ ਹੋਇਆ ਵਾ ਕਿ ਜਿਹੜੇ ਟੈਰਰਿਸਟ ਗਰੁੱਪ ਆ ਜਾਂ ਜਿਹੜੇ ਹੋਰ ਇੱਕ ਫਿਰਕੇ ਦਾ ਲੈ ਕੇ ਨਾ ਨਾਮ ਲੈ ਕੇ ਇਹਨੂੰ ਬਦਨਾਮ ਕੀਤਾ ਜਾ ਰਿਹਾ ਇਹਨੂੰ ਆਪਣੇ ਪ੍ਰੋਟੈਸਟ ਨੂੰ। ਸੋ ਜਿਹੜਾ ਆਪਾਂ ਨੂੰ ਹੈਗਾ ਆ ਸੋਸ਼ਲ ਮੀਡੀਆ ਇੱਕ ਬਹੁਤ ਵੱਡੀ ਪਾਵਰ ਆ, ਵੱਧ ਤੋਂ ਵੱਧ ਟਵਿੱਟਰ ਯੂਜ਼ ਕਰਕੇ ਹੈਸ਼ਟੈਗ ਜਿਹੜਾ ਆਪਣਾ ਹੋਰ ਹਾਈਲਾਈਟ ਕਰਨਾ ਚਾਹੀਦਾ ਤਾਂ ਜੋ ਵਰਲਡ ਲੈਵਲ 'ਤੇ ਵੀ ਆਪਣੀ ਜਿਹੜੀ ਵੋਇਸ ਆ ਰੇਜ਼ ਹੋਵੇ।
ਸੋ ਬਿਲਕੁਲ ਸਾਡੇ ਨਾਲ ਦੁਲਹਨ ਵੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਿਹਾ ਵਾ, ਕਿਉਂਕਿ ਸੋਚ ਦੇ ਵਿੱਚ ਹੁੰਦਾ ਵਾ ਜਦੋਂ ਆਪਾਂ ਵਿਆਹ ਦੇ ਕਨਸੈਪਟ ਹੁੰਦੇ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨਾ, ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਤਿਆਰੀਆਂ ਆਪਾਂ ਕਰਦੇ ਹਾਂ, ਲੇਕਿਨ ਹੁਣ ਝੰਡਿਆਂ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਮੌਕੇ ਦੇ ਉੱਤੇ ਜਿੱਦਾਂ ਦਾ ਮਾਹੌਲ ਬਣ ਗਿਆ ਉਸ ਬਾਰੇ ਕੀ ਕਹੋਗੇ ਔਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ? ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੰਦੀਪ ਕੌਰ ਹੈ। ਮੈਨੂੰ ਪਹਿਲਾਂ ਤਾਂ ਇੱਦਾਂ ਦਾ ਪਤਾ ਨਹੀਂ ਸੀ ਕੁਛ ਵੀ ਅਤੇ ਨਾ ਹੀ ਮੈਂ ਸੋਚਿਆ ਸੀ ਕਿ ਇੱਦਾਂ ਕੁਛ ਹੋਊਗਾ ਮੇਰੀ ਮੈਰਿਜ 'ਤੇ।
ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ ਤੇ ਇੱਦਾਂ ਨਹੀਂ ਕਰਨਾ ਚਾਹੀਦਾ।
ਅੱਛਾ, ਅੱਜ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ? ਮੈਂ ਕਿਹਾ ਜੀ ਤੁਸੀਂ ਸੋਚਿਆ ਸੀਗਾ ਜਾਂ ਇਹਨਾਂ ਨੇ ਪਹਿਲਾਂ ਦੱਸਿਆ ਸੀਗਾ ਕਿ ਇਸ ਤਰ੍ਹਾਂ ਅ, ਜਿਹੜਾ ਹੈਗਾ ਵਾ ਬਰਾਤ ਇਸ ਤਰ੍ਹਾਂ ਆਊਗੀ ਤੇ ਝੰਡੇ ਲੱਗੇ ਹੋਣਗੇ ਕਿਸਾਨ ਏਕਤਾ ਜਿੰਦਾਬਾਦ?
ਨਹੀਂ, ਮੈਨੂੰ ਇਸ ਬਾਰੇ ਨਹੀਂ ਸੀ ਪਤਾ।
ਨਹੀਂ ਪਤਾ ਸੀ। ਕਿਸ ਤਰ੍ਹਾਂ ਲੱਗਾ ਫਿਰ ਜਦ ਦੇਖਿਆ?
ਵਧੀਆ ਫੀਲ ਹੋ ਰਿਹਾ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਜੇਕਰ ਕਹਿਣਾ?
ਸਰਕਾਰ ਨੂੰ ਇਹੀ ਕਹਿਣਾ ਚਾਹੀਦਾ ਚਾਹੁੰਦੀ ਹਾਂ ਕਿ ਇਹਨਾਂ ਨੂੰ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ ਕਿਸਾਨਾਂ ਦੀਆਂ।
ਸੋ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਮੰਨ ਲੈਣੀਆਂ ਚਾਹੀਦੀਆਂ ਨੇ। ਇਸ ਦੇ ਨਾਲ ਹੀ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਨੇ ਅ, ਜਿਹੜੇ ਆਏ ਨੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕੀ ਵਿਊ ਹੈਗੇ ਤੁਹਾਡੇ। ਸਤਿ ਸ਼੍ਰੀ ਅਕਾਲ ਜੀ, ਕੀ ਸ਼ੁਭ ਨਾਮ
ਸਤਿ ਸ਼੍ਰੀ ਅਕਾਲ ਜੀ। ਸਾਡੇ ਵੀ ਉਹ ਇਹੋ ਹੀ ਆ ਵੀ ਜੋ ਵੀ ਅਸੀਂ ਇਹ ਇਸ ਸੰਘਰਸ਼, ਕਿਸਾਨ ਸੰਘਰਸ਼ ਨੂੰ ਜਿਹੜਾ ਸਮਰਪਿਤ ਕੀਤਾ ਅੱਜ ਦੀ ਮੈਰਿਜ, ਤੇ ਉਸ ਦੇ ਵਾਸਤੇ ਜੋ ਮੰਗਾਂ ਕਿਸਾਨਾਂ ਦੀਆਂ, ਜਿਸ ਤਰ੍ਹਾਂ ਕਹਿ ਰਹੇ ਵੀ ਇਹ ਕਿਸਾਨਾਂ ਵਾਸਤੇ ਅੱਛਾ ਹੈ, ਪਰ ਜੇ ਕਿਸਾਨ ਮੰਨ ਨਹੀਂ ਰਹੇ ਵੀ ਇਹ ਸਾਡੇ ਵਾਸਤੇ ਨਹੀਂ ਸਹੀ ਨਹੀਂ ਹੈ, ਇਸ ਦਾ ਮਤਲਬ ਵੀ ਜੋ ਜਿਸ ਨੂੰ ਜ਼ਰੂਰਤ ਉਸ ਚੀਜ਼ ਦੀ ਉਹ ਨਹੀਂ ਮੰਨਦਾ ਤੇ ਸਾਡਾ ਉਹ ਨਹੀਂ ਜਾਂ ਬਣਦਾ ਵੀ ਉਹਨੂੰ ਨਾ ਹੀ ਚੀਜ਼ ਦੀ ਹੈ।
ਜੀ? ਜੀ।
ਤੇ ਜੋ ਕਿਸਾਨ ਇਸ ਟਾਈਮ ਦੇ ਉੱਤੇ ਮੰਗਾਂ ਨੂੰ ਰੱਖ ਕੇ ਬੈਠੇ ਹੋਏ ਹਨ ਧਰਨਿਆਂ ਦੇ ਉੱਤੇ ਜਾਂ ਉਹ ਘਰਾਂ ਤੋਂ ਬਾਹਰ ਬੇਘਰ ਹੋ ਕੇ ਦਿੱਲੀ ਜਾ ਕੇ ਬੈਠੇ ਹਨ, ਤੇ ਇਹਨਾਂ ਦੀਆਂ ਜੇ ਜਲਦੀ ਤੋਂ ਜਲਦੀ ਮੰਗਾਂ ਮੰਨੀਆਂ ਜਾਣ, ਕਾਨੂੰਨ ਜਿਹੜਾ ਹੈ ਉਹ ਵਾਪਸ ਕੀਤਾ ਜਾਵੇ ਤੇ ਉਹ ਆਪੋ ਆਪਣੇ ਘਰਾਂ ਦੇ ਵਿੱਚ ਆਣ ਕੇ ਬੈਠ ਕੇ ਫਿਰ ਉਸੇ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਉਹ ਬਤੀਤ ਕਰਨ।
ਸੋ ਬਹੁਤ ਬਹੁਤ ਧੰਨਵਾਦ। ਕਹਿ ਸਕਦੇ ਹਾਂ ਕਿ ਵਿਆਹ ਦੀਆਂ ਅਲੱਗ-ਅਲੱਗ ਤਸਵੀਰਾਂ ਜਿਹੜੀਆਂ ਹੈਗੀਆਂ ਵਾ ਕਿਸਾਨੀ ਅ, ਅੰਦੋਲਨ ਨੂੰ ਜਿਹੜਾ ਹੈਗਾ ਵਾ ਕਹਿ ਸਕਦੇ ਹਾਂ ਕਿ ਪ੍ਰਮੋਟ ਕਰ ਰਹੇ ਨੇ, ਇਸ ਸਮੇਂ ਕਿਸਾਨਾਂ ਦਾ ਹੌਸਲਾ ਅਫਜ਼ਾਈ ਕਰ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਵਿਆਹ ਦੀਆਂ ਅਲੱਗ-ਅਲੱਗ ਜਿਹੜੀਆਂ ਹੈਗੀਆਂ ਉਹ ਦਿਖਾਈ ਦੇਣਗੀਆਂ। ਨੌਜਵਾਨ ਬੱਚੇ ਵੀ ਸਾਡੇ ਨਾਲ ਹਾਜ਼ਰ ਨੇ। ਕੀ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਰਿਸਪੌਂਸ ਹੈਗਾ ਉਹਨਾਂ ਦੇ ਵਿੱਚ ਦੇਖ ਸਕਦੇ ਹੋ?
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਏਕਤਾ ਸੰਘਰਸ਼ ਕਮੇਟੀ ਜਿੰਦਾਬਾਦ, ਕਿਸਾਨ ਏਕਤਾ ਸੰਘਰਸ਼ ਕਮੇਟੀ ਜਿੰਦਾਬਾਦ, ਕਿਸਾਨ ਏਕਤਾ ਸੰਘਰਸ਼ ਕਮੇਟੀ ਜਿੰਦਾਬਾਦ, ਕਿਸਾਨ ਏਕਤਾ ਸੰਘਰਸ਼ ਕਮੇਟੀ ਜਿੰਦਾਬਾਦ।
ਕੀ ਕਹਿਣਾ ਚਾਹੁੰਦੇ ਹੋ ਬੇਟਾ, ਕੀ ਨਾਮ ਹੈ?
ਗੁਰਵਿੰਦਰ ਸਿੰਘ।
ਨਾਅਰੇ ਜਿਹੜੇ ਕਿਸਾਨ ਏਕਤਾ ਦੇ ਲੱਗ ਰਹੇ ਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅਸੀਂ ਆਪਣੇ ਹੱਕ ਲੈਣੇ ਚਾਹੁੰਦੇ।
ਅਸੀਂ ਆਪਣੇ ਹੱਕ ਲੈਣਾ ਚਾਹੁੰਦੇ ਹਾਂ।
ਸੋ ਕਹਿ ਸਕਦੇ ਹਾਂ ਕਿ ਇਹ ਇਹ ਤਸਵੀਰਾਂ ਨੇ ਇਸ ਵਿਆਹ ਦੀਆਂ। ਇਸ ਤੋਂ ਇਲਾਵਾ ਕਹਿ ਸਕਦੇ ਹਾਂ ਰੰਗਮੰਚ ਨਾਲ ਜੁੜੀਆਂ ਤਸਵੀਰਾਂ ਵੀ ਜਿਹੜੀਆਂ ਹੈਗੀਆਂ ਵਾ ਉਹ ਉਹ ਵੀ ਹੈਗੀਆਂ ਵਾ। ਔਰ ਇਸ ਤੋਂ ਅ, ਕਹਿ ਸਕਦੇ ਹਾਂ ਕਿ ਇੱਕ ਪ੍ਰੇਰਨਾ ਦੀਆਂ ਤਸਵੀਰਾਂ ਸੀਗੀਆਂ ਜਿਹੜੀਆਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਸੀਗੇ, ਕਿਉਂਕਿ ਕਿਸਾਨੀ ਅੰਦੋਲਨ ਜਿੱਥੇ ਦੇਸ਼ ਭਰ ਦੇ ਵਿੱਚ ਮਗਦਾ ਜਾ ਰਿਹਾ, ਉੱਥੇ ਹੀ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਲੋਕ ਉੱਥੇ ਨਹੀਂ ਵੀ ਜਾ ਸਕੇ ਉਹ ਆਪੋ ਆਪਣੇ ਢੰਗ ਦੇ ਨਾਲ ਕਿਸਾਨੀ ਅੰਦੋਲਨ ਨੂੰ ਸਮਰਪਿਤ ਅ, ਆਪਣੀ ਜਿਹੜੀਆਂ ਕਹਿ ਸਕਦੇ ਹਾਂ ਕਿ ਰੋਜ਼ਾਨਾ ਗਤੀਵਿਧੀਆਂ ਹੈਗੀਆਂ, ਲੇਕਿਨ ਜਿਹੜਾ ਵੀ ਕੰਮ ਕਾਰ ਰੋਜ਼ਾਨਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਉਸ ਦੇ ਵਿੱਚ ਆਪੋ ਆਪਣੇ ਢੰਗ ਦੇ ਨਾਲ ਕਿਸਾਨੀ ਅੰਦੋਲਨ ਨੂੰ ਸਮਰਥਨ ਜਿਹੜਾ ਹੈਗਾ ਹੈ, ਉਹ ਦਿੱਤਾ ਜਾ ਰਿਹਾ ਹੈ। ਕੈਮਰਾਮੈਨ ਨਰਿੰਦਰ ਸਿੰਘ ਦੇ ਨਾਲ ਗੁਰਦਰਸ਼ਨ ਸਿੰਘ ਪ੍ਰਿੰਸ, ਅੰਮ੍ਰਿਤਸਰ।